ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, Tiwana Seed Store ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਅੱਜ ਇੱਕ ਛੋਟੀ ਜੀ ਵੀਡੀਓ ਬਣਾ ਰਿਹਾ ਮੈਂ, ਤੇ ਅਸਲ ਦੇ ਵਿੱਚ ਬਹੁਤ ਜ਼ਿਆਦਾ ਕਿਸਾਨ ਵੀਰ ਇਹ ਕੁਐਸਚਨਿੰਗ ਕਰ ਰਹੇ ਨੇ ਕਿ ਆਪਣੀ ਕਣਕ ਜਿਹੜੀ ਹੈਗੀ ਹੈ ਉਹਦੇ ਹੇਠਲੇ ਪੱਤੇ ਪੀਲੇ ਪੈ ਰਹੇ ਨੇ। ਤੇ ਜਦੋਂ ਆਪਾਂ ਉਹਨਾਂ ਨਾਲ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਕਿ ਹੋਰ ਕੋਈ ਦਿੱਕਤ ਨਹੀਂ, ਜਾਂ ਨੋਕਾਂ ਨੇ ਜਿਹੜੀਆਂ ਕਣਕ ਦੇ ਪੱਤਿਆਂ ਦੀਆਂ, ਕਿ ਨੋਕਾਂ ਪੀਲੀਆਂ ਪੈ ਰਹੀਆਂ ਨੇ ਅਸਲ ਦੇ ਵਿੱਚ। ਤੇ ਇਸ ਕਰਕੇ ਮੈਂ ਚਲੋ ਥੋੜ੍ਹੀ ਜਿਹੀ ਛੋਟੀ ਵੀਡੀਓ ਬਣਾ ਕੇ ਮੈਂ ਕਿਹਾ ਦੱਸ ਦਿੰਦਾ ਸਾਰੇ ਵੀਰਾਂ ਨੂੰ ਕਿ ਇਸ ਤੋਂ ਦੇਖੋ ਜੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਹੁਣ ਇਹ ਮੌਸਮ ਜਿਹੜਾ ਹੈਗਾ ਇਹ ਦਿਨ ਤੇ ਰਾਤ ਦੇ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈਗਾ। ਤੇ ਦਿਨ ਨੂੰ ਧੁੱਪ ਨਿਕਲ ਰਹੀ ਹੈ, ਕਿਸੇ ਕਿਸੇ ਦਿਨ ਹੋ ਸਕਦਾ ਕਿ ਆਪਣੀ ਇਹ ਧੁੰਦ ਪੈਂਦੀ ਹੈ ਤੇ ਉਹ ਵੀ 11-12 ਵਜੇ ਨੂੰ ਉਤਰ ਜਾਂਦੀ ਹੈ। ਤੇ ਦਿਨ ਦੇ ਵਿੱਚ ਮੌਸਮ ਕਾਫੀ ਗਰਮ ਹੈ ਪਿਛਲੇ ਸਾਲਾਂ ਦੇ ਮੁਕਾਬਲੇ ਦੇਖੀਏ ਤਾਂ, ਨਹੀਂ ਤਾਂ ਅੱਜ ਕੱਲ੍ਹ ਸਾਰਾ ਸਾਰਾ ਦਿਨ ਧੁੰਦ ਉਤਰਦੀ ਨਹੀਂ ਹੁੰਦੀ ਤੇ ਰਾਤ ਨੂੰ ਵੀ ਠੰਡ ਹੁੰਦੀ ਹੈ। ਪਰ ਇਸ ਵਾਰ ਕੀ ਹੋ ਰਿਹਾ ਕਿ ਰਾਤ ਨੂੰ ਬਹੁਤ ਜ਼ਿਆਦਾ ਠੰਡ ਹੋ ਰਹੀ ਹੈ ਤੇ 0 ਡਿਗਰੀ ਤੱਕ ਤਾਪਮਾਨ ਚਲਿਆ ਜਾਂਦਾ ਹੈ ਤੇ ਦਿਨ ਦੇ ਵਿੱਚ ਹਾਈ ਹੈ ਥੋੜ੍ਹਾ ਜਿਹਾ ਟੈਂਪਰੇਚਰ। ਇਸ ਕਰਕੇ ਇਹ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਇਸ ਤੋਂ ਚੀਜ਼ ਤੋਂ। ਤੇ ਹਾਂ, ਜੇ ਆਪਣੀ ਲੱਗਦਾ ਆਪਾਂ ਨੂੰ ਕਿ ਮੈਗਨੀਜ਼ ਵਗੈਰਾ ਦੀ ਜਾਂ ਜਿੰਕ ਦੀ ਘਾਟ ਆ ਰਹੀ ਹੈ, ਤਾਂ ਉਹਦੀਆਂ ਦੇਖੋ ਆਪਣੇ ਚੈਨਲ 'ਤੇ ਵੀ ਵੀਡੀਓਜ਼ ਪਾਈਆਂ ਹੋਈਆਂ ਨੇ ਕਿ ਆਪਾਂ ਕਿਵੇਂ ਪਤਾ ਕਰ ਸਕਦੇ ਹਾਂ ਕਿ ਆਪਾਂ ਨੂੰ ਇਹ ਜਿੰਕ ਦੀ ਘਾਟ ਹੈ ਜਾਂ ਮੈਗਨੀਜ਼ ਦੀ ਘਾਟ ਹੈ। ਤੇ ਜੇ ਨਹੀਂ ਪਤਾ ਚੱਲ ਰਿਹਾ ਤੇ ਆਪਾਂ ਨੇ ਨਹੀਂ ਸਪਰੇਅ ਕੀਤਾ, ਤਾਂ ਆਪਾਂ ਨੂੰ ਦੇਖੋ ਮੈਗਨੀਜ਼ 1 ਕਿਲੋ, ਮੈਗਨੀਸ਼ੀਅਮ 1 ਕਿਲੋ ਤੇ ਯੂਰੀਆ 1 ਕਿਲੋ, ਇਹਦਾ ਆਪਾਂ ਪ੍ਰਤੀ ਏਕੜ ਦਾ ਸਪਰੇਅ ਕਰ ਸਕਦੇ ਹਾਂ। ਤੇ ਸਪਰੇਅ ਆਪਾਂ ਨੇ ਤਰੇਲ ਉਤਰੀ ਤੋਂ ਕਰਨਾ ਜੀ, ਹਮੇਸ਼ਾ ਆਪਾਂ ਇਹੀ ਚੀਜ਼ ਕਹਿੰਦੇ ਹਾਂ, ਕਿਉਂਕਿ ਜਦੋਂ ਤਰੇਲ ਹੁੰਦੀ ਹੈ ਤਾਂ ਪੱਤਿਆਂ ਦੇ ਉੱਤੇ ਨਹੀਂ ਜੋ ਵੀ ਆਪਾਂ ਸਪਰੇਅ ਕਰਾਂਗੇ ਉਹ ਖੜੂਗੀ, ਉਹ ਨੀਚੇ ਚਲੀ ਜਾਊਗੀ ਸਾਰੀ ਦੀ ਸਾਰੀ। ਇਸ ਕਰਕੇ ਤਰੇਲ ਉਤਰੀ ਤੋਂ ਸਪਰੇਅ ਕਰਨੀ ਹੈ। ਤੇ ਜੇ ਆਪਾਂ ਨੇ ਇਹ ਸਪਰੇਅ ਕਰਤੇ, ਆਪਾਂ ਨੇ ਕਈ ਵੀਰ ਕਹਿੰਦੇ ਅਸੀਂ ਮੈਗਨੀਜ਼ ਦਾ ਵੀ ਸਪਰੇਅ ਕਰਤਾ ਜੀ, ਤੇ ਕਈ ਬੰਦੇ ਜਿੰਕ ਦਾ ਵੀ ਕਹਿੰਦੇ ਅਸੀਂ ਕਰਤਾ, ਵੀ ਫਿਰ ਵੀ ਪੀਲਾਪਣ ਦਿਖਾ ਰਹੀ ਹੈ ਕਣਕ, ਤਾਂ ਉਹ ਆਪਣੇ ਆਪ ਠੀਕ ਹੋ ਜੂਗੀ ਜੀ ਆਉਣ ਵਾਲੇ ਟਾਈਮ ਦੇ ਵਿੱਚ।
ਤੇ ਆਪਾਂ ਨੇ ਸਿਰਫ ਦੇਖਣਾ ਕਿ ਟਿਲਰਿੰਗ ਹੋ ਰਹੀ ਹੈ ਕਣਕ ਦੀ ਜਾਂ ਨਹੀਂ। ਕਹਿਣ ਦਾ ਮਤਲਬ ਹੈ ਕਿ ਗਰੋਥ ਤਾਂ ਨਹੀਂ ਰੁਕੀ ਹੋਈ। ਜੇ ਤਾਂ ਗਰੋਥ ਰੁਕੀ ਹੋਈ ਹੈ ਕਣਕ ਦੀ, ਤਾਂ ਆਪਾਂ ਨੂੰ ਥੋੜ੍ਹੀ ਜਿਹੀ ਚਿੰਤਾ ਕਰਨ ਦੀ ਜ਼ਰੂਰਤ ਹੈ। ਚਿੰਤਾ ਵੀ ਨਹੀਂ ਕਹਿ ਸਕਦੇ ਕਿ ਆਪਾਂ ਨੂੰ ਕੇਅਰ ਕਰਨ ਦੀ ਜ਼ਰੂਰਤ ਹੈ, ਤੇ ਨਹੀਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਣੇ ਆਪ ਇਹ ਸਾਰਾ ਜਿਹੜਾ ਹੈਗਾ ਠੀਕ ਹੋ ਜਾਊਗਾ ਜੀ ਆਪਣੇ ਆਪ ਟਾਈਮ ਦੇ ਨਾਲ। ਠੀਕ ਹੈ ਜੀ ਕਿਸਾਨ ਵੀਰੋ, ਮੈਂ ਇਸੇ ਕਰਕੇ ਵੀਡੀਓ ਪਾਤੀ, ਮਹਾਂ ਕਈ ਵਾਰ ਘਬਰਾ ਜਾਂਦਾ ਅਗਲਾ ਕਿ ਯਾਰ ਕਣਕ ਨੂੰ ਕੀ ਹੋਈ ਜਾਂਦਾ, ਪੀਲੀ ਹੋਈ ਜਾਂਦੀ ਹੈ। ਤੇ ਬਾਕੀ ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ ਹੈਗੀ ਇਹਦੇ ਵਿੱਚ। ਸੋ ਠੀਕ ਹੈ ਜੀ ਕਿਸਾਨ ਵੀਰੋ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਇਹ ਦਿੱਕਤ ਤਕਰੀਬਨ ਬਹੁਤ ਜ਼ਿਆਦਾ ਖੇਤਾਂ ਦੇ ਵਿੱਚ ਆ ਰਹੀ ਹੈ, ਤਾਂ ਜੋ ਇਹ ਐਵੇਂ ਆਪਾਂ ਵਾਧੂ ਦੇ ਹੋਰ ਫਾਲਤੂ ਦੇ ਖਰਚਿਆਂ ਤੋਂ ਬਚ ਸਕੀਏ, ਤੇ ਨਾਲੇ ਜਿਹੜੀ ਘਬਰਾਹਟ ਹੁੰਦੀ ਹੈ ਆਪਣੀ, ਉਹ ਘਬਰਾਹਟ ਵੀ ਜਿਹੜੀ ਹੈਗੀ ਹੈ ਉਹ ਦੂਰ ਹੋ ਜੂਗੀ ਜੀ ਇਹਦੇ ਨਾਲ। ਤੇ ਇਹ DBW 303 ਹੈ ਜੀ, ਤੇ ਬਹੁਤ ਵਧੀਆ ਜ਼ਿਆਦਾ ਇਹਨੇ ਟਿਲਰਿੰਗ ਕਰਨੀ ਸਟਾਰਟ ਕੀਤੀ ਹੋਈ ਹੈ, ਦੇਖ ਸਕਦੇ ਹਾਂ ਆਪਾਂ। ਸਟੈਮ ਵੀ ਬਹੁਤ ਮਜ਼ਬੂਤ ਹੈ ਤੇ ਟਿੱਲਰਾਂ ਇਹਦੀਆਂ ਬਹੁਤ ਜ਼ਿਆਦਾ ਨੇ ਜੀ, 10-10, 15-15, ਜਿਹੜੀਆਂ ਆਪਾਂ ਛੋਟੀਆਂ ਮੋਟੀਆਂ ਵੀ ਵਿੱਚ ਗਿਣ ਲਈਏ ਤਾਂ ਇੰਨੀ ਟਿਲਰਿੰਗ ਇਹ ਕਰ ਰਹੀ ਹੈ। ਤੇ ਇਹਦੀ ਆਪਾਂ ਪ੍ਰੋਪਰ ਵੀਡੀਓ ਪਾਵਾਂਗੇ ਥੋੜ੍ਹੇ ਜਿਹੇ ਦਿਨਾਂ ਤੱਕ ਫੇਰ। ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।